Welcome guys, new vlog. Singh ਤਿਆਰ ਬਰ ਤਿਆਰ ਆਈ, ਸ਼ਾਸਤਰ ਲਈ ਆਉਂਦੇ ਆ ਆਪਦਾ ਮੁੰਡੇ। ਕੰਪਿਊਟਰ ਜਮਾ ਸਹੀ ਆ, ਠੀਕ ਹੈ। ਕੰਘੇ ਨਾਲ ਵਾਲ ਵਾਹੀ ਜਾਂਦੀ ਆ ਘੋੜੀਆਂ ਦੇ ਨੂੰ। ਦੀਂਹਦਾ ਨਹੀਂ ਹਨਾ ਜੋ ਤਾਂ।
ਵਿਚਾਰੀ। ਹੁਣ ਗਾਇਸ ਸਾਡਾ ਨਹਾਉਣ ਦਾ ਟਾਈਮ ਹੋ ਗਿਆ। ਆ ਓਏ, ਉਹ ਦੇਖੀ, ਉਹ ਜਾਣ ਕੇ ਜੀ ਅੱਜ ਵੀਡੀਓ ਜਾਉਣ ਤੇ ਧੰਨਵਾਦ ਜੀ ਵੀ ਧੰਨਵਾਦ ਕਦੀ ਮੈਨੂੰ ਕਰਨਾ ਨਹੀਂ ਆਉਂਦਾ।
ਵਾਲ ਵਾਹੀ ਜਾਂਦੀ ਮਾਸੀ। Welcome guys, new vlog. Singh ਤਿਆਰ ਬਰ ਤਿਆਰ ਆਈ, ਸ਼ਾਸਤਰ ਲਈ ਆਉਂਦੇ ਆ ਆਪਦਾ। ਘੋੜੀਆਂ ਥੱਲੇ ਮਿੱਟੀ ਸਿੱਟਣੀ ਆ।
ਹੈਲੋ ਕਰਾ ਸਾਡੀ ਯਾਰ। ਹੈਲੋ। ਓਏ ਅੱਜ ਆਪਾਂ ਉਹ ਖਿੱਚਦੇ ਆ ਯਾਰ, ਲੱਭੀ ਦੱਸ ਦੇ ਯਾਰ।
ਹੈਲੋ ਬਾਈ ਜੀ, ਹੈਲੋ। ਅੱਜ ਘੋੜੀਆਂ ਦੇ ਟੋਏ ਭਰਨੇ ਆ, ਮਿੱਟੀ ਸਿੱਟਣੀ ਆ ਘੋੜੀਆਂ ਥੱਲੇ।
ਮਿੱਟੀ ਸੁੱਟਣੀ ਆ ਯਾਰ ਥੋੜੇ ਜਿਹੇ ਨਾ ਅੰਦਰ ਲਿਆ ਦੋ। ਆਹ ਦਿਖਾ, ਆਹ ਕਾਰਨਾਮਾ ਦਿਖਾ ਆਪਣਾ ਜੀ।
ਕਾਰਨਾਮਾ ਦੇਖ ਲਓ, ਢਾਹ ਤੇ ਹੁਣ ਉਹ ਪਾਉਣਾ ਇਹਨਾਂ ਨੇ।
ਪਿਆਰ ਨਾਲ ਢਾਈ ਆ, ਬਹੁਤ ਪਿਆਰ ਨਾਲ ਢਾਈ ਆ ਇਹ। ਓਏ ਲੋਡ ਘੱਟ ਆ ਬਾਈ ਯਾਰ, ਜ਼ੋਰ ਘੱਟ ਆ ਮੇਰੇ, ਤੈਨੂੰ ਪਤਾ ਨਾਲੇ।
ਤੈਨੂੰ ਪਤਾ।
ਕੰਧ ਚੈੱਕ ਕਰਾ ਆਪਣੀ ਭੰਨੀ ਯਾਰ, ਮੈਂ ਹੋਰ ਗੱਲਾਂ ਹੀ
ਕੰਧ ਦਾ ਚੈੱਕ ਹੀ ਆ। ਆਹੀ ਆ ਨਾ ਉਹ ਉਹਦੇ ਵਾਲੀ ਰਾਈਡਿੰਗ ਵਾਲੀ ਘੋੜੀ ਆ ਰਹੀ, ਜਿਹਦਾ ਆਪਾਂ ਪਹਿਲਾਂ ਵਲੌਗ ਪਾਇਆ ਸੀ।
ਰਾਈਡਿੰਗ ਵਾਲੀ ਆਪਣੀ ਆਹੀ ਆ।
ਕਰੋ ਚੈੱਕ ਰਾਈਡਿੰਗ ਵਾਲੀ ਘੋੜੀ ਦਾ।
ਹਾਂ, ਇਹਦੇ ਅੱਜ ਰਾਈਡਿੰਗ ਕਰਨੀ ਕਿਉਂਕਿ ਯਾਰ 5000 ਵਿਊ ਤਾਂ ਆਪਾਂ ਨੂੰ ਕੀਤਾ ਨਹੀਂ ਇਹਨੇ। ਸੋ ਸੈਡ ਹੋ ਗਿਆ ਕੰਮ।
ਸੋ ਸੈਡ ਆ ਮੁੰਡੇ, ਉਹ ਮੁੰਡਾ ਕਹਿੰਦੇ ਗੁੱਸੇ ਅੱਜ।
ਛੱਡ ਦੇ ਯਾਰ, ਵੀ ਤੂੰ ਬੋਲਦਾ।
ਦੇਖੋ ਐਵੇਂ ਮੁੰਡੇ, ਕੰਪਿਊਟਰ ਜਮਾ ਸਹੀ ਆ, ਠੀਕ ਹੈ। ਚਲੋ। ਸਹੀ ਸਹੀ ਹੋ ਰਿਹਾ ਨਾ ਜਮਾਂ।
ਆਹ ਦੇਖ ਜਾਵਾਂ ਕੰਪਿਊਟਰ ਰਾਹੀਂ ਲੱਗ ਗਿਆ ਤੇ
ਇਦੋਂ ਅਗਲਾ ਵਲੌਗ ਪਾਵਾਂਗੇ ਆਪਾਂ, ਕੰਘਾਂ ਨਾਲ ਟਰਾਲੀ ਭਰਾਂਗੇ ਮਿੱਟੀ ਦੀ, ਕੱਕਾ ਰੇਤਾ ਲਿਆਵਾਂਗੇ।
ਜੇ ਓਏ ਨਾ ਨਾ, ਜੇ 5000 ਵਿਊ ਆ ਗਿਆ ਫੇਰ ਕਈਆਂ ਨਾਲ ਭਰਾਂਗੇ, 5000 ਆਉਣਾ ਨਹੀਂ।
ਹਾਂ, ਕਈਆਂ ਨਾਲ ਟਰਾਲੀ ਭਰ ਕੇ ਕੱਕਾ ਰੇਤਾ ਲਿਆਵਾਂਗੇ ਬਸ।
5000 ਵਿਊ ਆਉਣਾ ਨਹੀਂ, ਆਪਾਂ
5000 ਸਾਨੂੰ ਤੁਸੀਂ ਕਰ ਦਿਓ।
5000 ਵਿਊ ਕਰ ਦਿਓ,
ਕੰਮ ਕਰਦੇ ਨਹੀਂ।
ਜੇ ਕਰਤਾ ਫਿਰ ਕੰਘਾਂ ਨਾਲ ਜੋਤ ਆਪ ਭਰੂ ਟਰੇਲੀ।
ਪੱਕਾ ਭਰ ਦਾਂਗੇ ਯਾਰ, ਵਿਊਵਰ ਸੱਦ ਲਾਂਗੇ ਆਪਾਂ ਆਪਣੇ।
ਨਸਲਾਂ ਚੈੱਕ ਕਰੋ, ਨਸਲਾਂ
ਨਸਲਾਂ ਦੀ ਅੱਖ ਆ,
ਹੈਂ।
ਨਸਲਾਂ ਦੀ ਅੱਖ ਆ। ਚੱਲ ਓਏ, ਇਹ ਨਸਲਾਂ ਦੀ ਅੱਖ ਆ, ਮਾਰਵਾੜੀ ਦੱਸ। ਇੱਧਰ ਵੀ ਦਿਖਾ ਦੇ ਆਪਣਾ ਕਮਰਾ ਆ ਗਿਆ ਯਾਰ, ਜਮਾ ਢਾਈ ਹੀ ਪਿਆ।
ਮਾਰਵਾੜੀ
ਉਹ ਵੇਖ ਚਿਣਿਆ ਪਿਆ, ਉਹ ਚਿਣਿਆ ਐਂ ਐਂ ਲਾ ਦਾਂਗੇ ਯਾਰ।
ਇਹਦਾ ਯਾਰ ਹੁਣ ਨਵੇਂ ਪਾਓ ਯਾਰ ਬਈ ਯਾਰ, ਗੱਲ ਗਲਤ ਆ ਤੁਹਾਡੀ।
ਹੁਣ ਆਪਾਂ ਕਿਤੇ ਮਿਸਤਰੀ ਦੇ ਕੰਮ ਕਰਨਾ
ਅਸੀਂ ਆਪ ਵੀ ਮਿਸਤਰੀ, ਜੇ
ਆਪ ਹੀ ਲੱਗ ਜਾਂਗੇ ਅਸੀਂ।
ਆ।
10 ਕੇ ਵਿਊ ਆ ਗਏ ਸੀ, ਮਿਸਤਰੀ ਆਪ ਲਾ।
ਹਾਂ, ਅਸੀਂ ਆਪ ਅਗਲਾ ਉਦੋਂ ਅਗਲਾ ਟਰੇਲੀ ਤੋਂ ਅਗਲਾ ਮਿਸਤਰੀ ਦਾ ਵਲੌਗ।
ਅਸੀਂ ਚੈਲੰਜ ਹੀ ਲਈ ਜਾਂਦੇ ਹਾਂ ਬਸ। ਇਹ 10,000 ਆ ਗਿਆ ਤੇ ਆਪਾਂ ਉਹ ਕਰ ਦੇਣਾ, ਕੰਧ ਆਪੇ ਕੱਢ ਦੇਣੀ ਹੈਗੀ।
ਬਸ ਕੰਧ ਆਪੇ ਕੱਢ ਦਿੰਦੇ ਆ, ਕਮਰਾ ਵੀ ਪਾ ਦਿਆਂਗੇ।
ਫਿਰ ਤੁਹਾਨੂੰ ਕੰਧ ਉਹ ਕੱਢ ਦੇ, ਵਲੌਗ ਪਾਵਾਂਗੇ।
ਜਿੰਦਰੀ ਦੇਖੋ, ਇੱਕੋ ਜਿਹੀ ਲੱਗ ਰਹੀ ਹੈ ਨਾ।
ਕੰਪਿਊਟਰ ਵਾਰ ਸਹੀ ਹੈ, ਦੇਖ ਆਪਣਾ ਲੈਵਲ ਸਹੀ ਨਿਕਲੀ ਜਾਂਦਾ।
ਜਿੱਧਰ ਚੈੱਕ ਕਰੋ ਤੁਸੀਂ, ਹਿਸਾਬ ਆ ਪੂਰਾ।
लेवल सबके निकलेंगे, बट निकलेंगे उसको जो खड़ा रहेगा।
ਦੋ ਬਾਈ ਦੋਨੇ ਖੜੇ ਹੀ ਆ, ਇਹ ਨਿਕਲਣਗੇ ਅੱਜ ਲੈਵਲ ਇਹਨਾਂ ਦੇ।
ਲੈਵਲ सबका ਨਿਕਲੇਗਾ।
ਕਮਰੇ ਦੋ ਪਏ ਆ ਹਲੇ ਹੋਰ।
ਗਰਮੀ ਬਹੁਤ ਆਈ।
ਗਰਮੀ ਬਹੁਤ ਆ, ਰੇਤਾ ਉੱਡ ਰਿਹਾ। ਇਧਰੋਂ ਲਾਓ ਹੁਣ ਵੀਰੇ, ਕੰਪਿਊਟਰ ਦਾ ਸਹੀ ਕਰ ਦੋ ਥੋੜਾ ਜਿਹਾ।
ਆ ਵੀ ਖਿੱਚਣ ਵਾਲੀ ਆ, ਪੈਰਾਂ ਵਾਲੀ ਵੀ।
ਇਹ ਵੀ ਖਿੱਚ ਲਾਂਗੇ, ਇਹ ਤਾਂ ਖਿੱਚਾਂਗੇ 20 ਆ।
ਓਏ, ਇੱਧਰਲੇ ਪਾਸੇ ਆ ਬਈ,
ਨਹੀਂ ਨਹੀਂ, ਇੰਨੇ ਇਹ ਤਾਂ ਆ ਵਲੌਗ 'ਚ ਹੀ ਆਊਗੀ ਸਾਰੀ ਮਿੱਟੀ ਦਾ ਤਾਂ।
ਇੱਧਰੋਂ ਬਣਾ ਦੇ।
ਬਸ ਬਸ, ਬਹੁਤ ਆ, ਲੈਵਲ ਨਿਕਲ ਗਿਆ।
ਲੈਵਲ ਨਿਕਲਣ ਵਾਲੇ ਦੋ ਰਹਿ ਗਏ ਕਮਰੇ।
ਉਹ ਦੋ ਰਹਿ ਗਏ, ਕੰਮ ਲੈ ਲਿਆ ਮੁੰਡਿਆਂ ਨੇ। ਆ ਯਾਰ ਵਿੱਚ ਅੜਦੀ ਆ, ਇਹਨੂੰ ਚੱਕ ਦਈਏ, ਰਿਸਪੈਕਟ ਕਰ ਦਈਏ।
ਆ ਆਪਣੀ ਡਰ ਗਈ ਜਿਹਨੇ ਕੰਧ ਢਾਈ ਆ ਬਾਅਦ ਦਿਖਾ ਯਾਰ, ਇਹਦਾ ਕਾਰਨਾਮਾ ਉਹ
ਕੰਧ ਵਾਲਾ
ਕੰਧ ਵਾਲਾ ਆ ਦੇ।
ਲੱਗੇ ਪਏ ਆ ਬੰਦੇ।
ਓਏ ਉਹ ਕੀ ਥੱਲੋਂ ਨਿਕਲਿਆ ਹੁੰਦਾ ਓਏ।
ਉਧਰੋਂ ਆਂਟੀ ਕੰਘੇ ਨਾਲ ਵਾਲ ਵਾਹੀ ਜਾਂਦੀ ਆ ਕੁੜੀਆਂ ਦੇ,
ਇਹ ਵਾਲ ਅੱਜ ਹੀ ਲੱਗੀ ਆ ਵਾਹੁਣ, ਮੈਂ ਵੀਡੀਓ ਵੇਖ ਕੇ ਗੁੰਝਲੀਆਂ ਦੇਖ ਗਈਆਂ।
ਸੇਵਾ ਕਰ ਰਹੇ ਆ ਬਈ ਪੂਰੀ ਕੁੜੀਆਂ ਦੀ।
ਆਪਾਂ ਸੱਚੀ ਸੁੱਚੀ ਸੇਵਾ ਕਰਦੇ ਆ। ਆ ਮੰਮੀ ਦਾ ਵੀਡੀਓ ਵੇਖ ਕੇ ਹੀ ਲੱਗੀ ਆ ਵਾਹੁਣ ਇਹ।
ਦੇਖੋ
ਆ ਵੀ ਪਹਿਲਾਂ ਤਾਂ ਗੁੰਝਲਾਂ ਪਈਆਂ ਪਈਆਂ, ਪਰਲਾ ਪਾਸਾ ਦਿਖਾ ਗਿਆ ਮੰਮੀ, ਪਰਲਾ ਪਾਸਾ ਵਿਖਾਈ ਇਹਦਾ।
ਜੇ ਸਾਡੀ ਵੀਡੀਓ ਮਿਲੀਅਨ ਜਾ ਆਪਣੀ ਘੋਲੀ ਦੇ ਸਾਰੀ ਪੂਛ ਕੱਢਦੇ।
ਇਹ ਯਾਰ ਵਾਲ ਵੜ ਦਾਂਗੇ ਯਾਰ ਜੇ
ਇਹ ਮਨਾਖੀ ਆ ਵਿਚਾਰੀ, ਇਹਨੂੰ ਦੀਂਦਾ ਨਹੀਂ ਹਨਾ ਜੋ ਤਾਂ।
ਵਿਚਾਰੀ ਕੋਈ ਨਹੀਂ ਭਰਾਵਾ, ਇਹ ਨਹੀਂ ਢਾਈ ਆ ਕੰਧ।
ਚਲ ਕੋਈ ਨਹੀਂ, ਫਿਰ ਕੰਧ ਢਾਤੀ ਤਾਂ ਦਰੀ
ਇਹਦਾ ਨੇੜੇ ਹੋ ਗਿਆ ਇਹ ਆ, ਨੇੜੇ ਹੋ ਕੇ ਚੀਕ ਮਾਰੇ ਦੇ,
ਚੀਕ ਤਾਂ ਕਿਉਂ ਮਾਰਨੀ ਆ।
ਨੇੜੇ ਹੋ ਕੇ ਚੀਕ ਮਾਰੇਗਾ।
ਧੂੜੋ ਧੂੜ ਡਸਟ ਪੈ ਰਹੀ ਹੈ ਯਾਰ ਮੇਰੇ ਤੇ।
ਤੂੰ ਨਾ ਗਿਆ ਆ?
ਹੋਰ ਨਹਾ ਕੇ ਆਇਆ ਮੈਂ।
ਸਿੰਘ ਵੀ ਨਾਤਾ ਵੇ ਇੱਧਰ, ਮੈਂ ਤਾਂ ਹਜੇ ਊਂ ਹੀ ਉਗਲਾ ਫਿਰਦਾ ਭਰਾਵਾ। ਉਹ ਨਾ ਆਹ ਵਾਲਾ ਖਿੱਚ ਕੇ ਇੱਧਰ ਕਰ ਲਈਏ ਯਾਰ, ਬਸ ਲੈਵਲ ਸਭ ਕਾ ਨਿਕਲ ਜੂ।
ਕਰੋ ਕਰੋ, ਲੈਵਲ ਨਿਕਲਣਗੇ ਮੈਨੂੰ ਲੱਗਦਾ, ਹੁਣ ਆ ਬਿਮਾਰ ਹੋ ਜੀ ਤੂੰ।
ਤੈਨੂੰ ਪਤਾ ਫਿਰ ਕੱਪੜੇ ਤੋਂ ਬਿਨਾਂ ਮੈਨੂੰ ਲੋਟ ਹੀ ਨਹੀਂ ਆਉਂਦਾ।
ਹਾਂ, ਜੇ ਇਹਨੂੰ ਕੁਝ ਹੋ ਗਿਆ ਫਿਰ ਆਪਾਂ ਡਾਕਟਰ ਦਾ ਵਲੌਗ ਪਾਵਾਂਗੇ ਦਵਾਈ ਲੈਂਦੇ ਹੋਏ ਆ।
ਹਾਂ ਹਾਂ,
ਉਹ ਆਪਾਂ ਬਿਨਾਂ ਵਿਊਆਂ ਤੋਂ ਹੀ ਪਾ ਦੇਂਗੇ, ਉਹ ਕੋਈ ਟਾਰਗੇਟ ਨਹੀਂ
ਇਹਦੇ ਸੋਚਾ ਪਈ ਜਾਣਾ।
ਉਹਦਾ ਕੋਈ ਜਾਣ ਨਹੀਂ, ਸੋਚਿਆ ਨਹੀਂ ਹੁੰਦਾ ਯਾਰ।
ਉਹਦਾ ਕੋਈ, ਇਹਦੇ ਸੋਜਾ ਪੈ ਜਾਣਾ, ਉਹਦਾ ਕੋਈ ਵਿਊਆਂ ਦਾ ਟਾਰਗੇਟ ਨਹੀਂ।
ਉਹਦਾ ਨਾ ਨੰਨੀ ਜਾਣਾ ਕਦੇ ਕੰਮ ਨਹੀਂ ਕੀਤਾ ਉਹਦੇ ਨੂੰ, ਨੰਨੀ ਜਾਣਾ ਇੰਨਾ ਕਦੇ ਪ੍ਰੈਸ਼ਰ ਨਹੀਂ ਪਾਇਆ।
ਨੰਨੀ ਜਾਣਾ ਮਾਸੀ ਨੇ ਮੁਹੱਬਤ ਘੇਰ ਲਈ।
ਆਹ ਦੇਖ ਵੀ ਲੈਵਲ ਨਿਕਲਿਆ ਹੋਇਆ। ਆਹ ਦੇਖ ਇਹਦਾ ਇਹ ਲੈਵਲ ਇੱਕੋ ਆ ਨਾ, ਇਹ ਕਿਉਂਕਿ ਖੁੱਲੀਆਂ ਹੁੰਦੀਆਂ, ਉਹ ਦੂਜੀ ਦਾ ਕੰਧਾਂ ਭੰਨ ਦਿੰਦੀਆਂ ਮਾਰ ਮਾਰ। ਉਹਦੇ ਨਾਲ ਲੈਵਲ ਹੀ ਕੱਢਣਾ ਇਹਦਾ, ਇਹਦਾ ਆਪਾਂ ਲੈਵਲ ਹੀ ਕੱਢਣਾ।
ਆ ਕਮਰਾ ਵੀ ਵੱਡਾ ਵਾ ਉਹਨਾਂ ਨਾਲੋਂ,
ਖੜ ਜਾ, ਮੈਂ ਬੈਕ ਆਉਣ ਦੇ। ਖੜ ਜਾ, ਖੜ ਜਾ। ਕੰਧ ਨਾਲ ਹੀ ਆਂਦੇ, ਕੰਧ ਨਾਲ ਹੀ।
ਇੰਨਾ ਇੰਨਾ ਜ਼ੋਰ ਨਾਲ ਵਾ ਭਰਾ ਬਣ ਕੇ ਤੂੰ।
ਕਿਤੇ ਕਪਲਾ ਦਾ ਵਲੌਗ ਪਾਉਣਾ ਪੈ ਜੇ। ਹੈ
ਕਪਿਲਾ ਹਸਪੀਟਲ 'ਚ ਡਾਕਟਰ ਦਾ ਬਲੌਗ ਪਾਉਣਾ ਵੇ।
ਇਹਦਾ ਨਾਮ ਕੀ ਆ ਓਏ?
ਇਹਦਾ ਨਾਮ ਨੂਰੀ। ਨੂਰੀ ਇਹ ਪਹਿਲਾਂ ਤੁਰਿਆ ਹੋਇਆ ਯਾਰ, ਤਾਂ ਕਰਕੇ ਥੋੜਾ ਜਿਹਾ ਨਾ ਡਿਫੀਕਲਟ ਜਿਹਾ ਨਾਮ ਆ।
ਨੂਰੀ। ਹੁਸਨ ਐਕਸ਼ਨ ਯਾ ਬੇਬੀ ਗੋ ਵਾਲਾ
ਬਸ ਕੱਲਾ ਉਹ ਰਹਿ ਗਿਆ।
ਹੁਣ ਆ ਰਹਿ ਕੱਲਾ ਹੈ।
ਐਕਸ਼ਨ ਤਾਂ ਮਾਰ ਦੋ ਐਕਸ਼ਨ।
ਯਾ ਬੇਬੀ ਗੋ, ਠੀਕ ਹੈ, ਐਕਸ਼ਨ ਸਹੀ ਹੈ, ਯਾ ਬੇਬੀ ਗੋ।
ਹਾਂ
ਮੈਂ ਮੇਰੇ ਨਹੀਂ ਉਹਦੀ ਅੱਲੂ
ਚੱਲ ਹੁਣ ਨਿਕਲੂ ਲੈਵਲ।
लेवल सबके निकलेंगे, पर निकलेगा उसका जो खड़ा रहेगा। मैं खड़ी रही और आज मेरा लेवल चेक करिए, लेवल सबका निकला है देखिए।
ਤੂੰ ਐਂ ਦੱਸ ਯਾਰ ਲੱਭੀ,
ਕਮੈਂਟ ਕਰਿਆ ਕਰੋ ਸਾਡੇ ਵਲੌਗ ਨੂੰ ਵੇਖ ਕੇ।
ਯਾਰ ਕਮੈਂਟ ਘੱਟ ਆਉਂਦੇ ਆ।
ਮੈਂ ਕਮੈਂਟ ਆਈਡੀਆ ਦਿਆ ਕਰੋ ਸਾਨੂੰ ਕਿਤੇ ਵਲੌਗ ਬਣਾਈਏ ਅਸੀਂ।
ਹਾਂ, ਸਾਨੂੰ ਹਿਸਾਬ ਘੱਟ ਆ ਵੀਡੀਓ ਬਣਾਉਣ ਦਾ।
ਮੁਹੱਬਤ ਹੈ, ਆਜਾ ਤੇਰੇ ਵੀ ਵਾਲ ਵਾਹ ਦਿਆਂ। ਆਜੋ ਵਾਲ ਵਾਹੀਏ।
ਤੁਹਾਨੂੰ ਇੱਕ ਦਿਨ ਟਰਾਲੀ 'ਚ ਪਾਣੀ ਪਾ ਕੇ ਨਹਾ ਕੇ ਵੀ ਦਿਖਾਵਾਂਗੇ।
ਜਮਾ ਤੁਰ ਲਿਆ ਓਏ। ਆਈਏ ਟਰਾਲੀ ਖੜੀ ਆ, ਆ ਨੇੜੇ ਆ ਯਾਰ, ਇੰਨੀ ਦੂਰੀ ਵੀਡੀਓ ਬਾਜ ਨਹੀਂ ਸੁਣਨੀ ਆਪਣੀ। ਚੈਲੰਜ ਲੈਣੇ ਆਪਾਂ,
ਅੱਛਾ, ਚੈਲੰਜ ਲੈਣਾ ਫੇਰ ਆ ਜਾਣਾ।
ਚੈਲੰਜ ਇੱਕ ਹੋਰ ਲੈਣੇ ਆ ਜੀ ਯਾਰ। ਚੈਲੰਜ ਦੱਸੋ ਕਿਹੜਾ ਲਈਏ ਯਾਰ?
ਨਹੀਂ, ਮਿੱਟੀ ਵਾਲਾ ਹੀ ਲੈਣਾ ਆਪਾਂ, ਉਹ ਟਰਾਲੀ ਦਿਖਾ ਦਿੰਦੇ ਨਾਲੇ।
ਉਹਦਾ ਲੈ ਲਿਆ, ਉਹਦਾ ਲੈ ਲਿਆ। ਕੋਈ ਆਹ ਵੀਡੀਓ ਤੇ ਯਾਰ ਜੇ 2000 ਵਿਊ ਆ ਗਏ, 2000 ਤਾਂ ਆਈ ਜਾਣਗੇ।
ਹਾਂ ਹਾਂ, ਆਰਾਮ ਨਾਲ।
ਉਹ ਟਰਾਲੀ ਖੜੀ ਆ, ਉਹ ਤਾਂ ਤੋਂ ਮੋਟਰ ਭਰਦੀ ਆ। ਟਰਾਲੀ ਬਣਾ ਕੇ ਪੂਲ ਨਹਾਵਾਂਗੇ, ਨਾਲੇ ਨਵਾਵਾਂਗੇ ਘੋੜੀਆਂ, ਫਿਰ ਰੇਤੇ ਦੀ ਭਰ ਕੇ ਲਿਆਵਾਂਗੇ।
ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਹੁਣ ਤੁਸੀਂ ਯਾਰ ਚੈਲੰਜ ਲੱਭੀ ਤੁਸੀਂ ਵੀ ਲਓਗੇ ਯਾਰ, ਮੈਂ ਹੀ ਲੈ ਲਏ ਸਾਰੇ ਚੈਲੰਜ।
ਚੈਲੰਜ ਮੈਂ ਮਿੱਟੀ ਵਾਲਾ ਲੈਤਾ, ਕਪੜਾ ਵਾਲਾ ਲੈਤਾ, ਦੋ ਚੈਲੰਜ ਲੈਤੇ ਇਹ ਤੋਂ ਬਾਅਦ ਚ।
ਕਪਲ ਵਾਲਾ ਦਾ ਸੱਚ ਹੋਊਗਾ, ਪੱਕੀ ਗੱਲ ਆ।
ਮੈਂ ਕੋਈ ਨਹੀਂ, ਵਲੌਗ ਬਣ ਜੂਗਾ।
ਇੱਕ ਵਲੌਗ ਹੋਰ ਸਹੀ ਹੈ। ਇਹ ਵਲੌਗ ਯਾਰ ਸ਼ੌਂਕ ਨਹੀਂ ਪਾਉਂਦੇ ਯਾਰ ਲੱਭੀ, ਦੱਸ ਕੇ ਯਾਰ। ਕਈ ਬੰਦੇ ਯਾਰ
ਉਹੀ ਤਾਂ ਗੱਲ ਆ।
ਬਸ ਸਾਡਾ ਕੰਮ ਨਿਬੜ ਗਿਆ।
ਕਹਿ ਜਾਂਦੇ ਵੀ ਯਾਰ ਰੀਸ ਕਰਦੇ ਆ, ਰੀਸ ਕਾਹਦੀ ਹੋਈ ਯਾਰ ਇਹ? ਕੰਮ ਦੀ ਵੀ ਰੀਸ ਆ,
ਉਹੀ ਤਾਂ ਗੱਲ ਆ।
ਕੰਮ ਦੀ ਕੋਈ ਰੀਸ ਆ?
ਨਹੀਂ, ਕੋਈ ਰੀਸ ਨਹੀਂ ਬਈ।
ਬਸ ਹੋ ਗਿਆ, ਲੈਵਲ ਸਭ ਕੇ ਨਿਕਲ ਗਏ, ਨਿਕਲ ਗਏ ਕਿ ਨਹੀਂ?
ਬਸ ਹੁਣ ਕਿਸੇ ਦਿਨ ਆਪਾਂ ਘੋੜੀਆਂ ਨਵਾਵਾਂਗੇ।
ਹੁਣ ਗਾਇਸ ਸਾਡਾ ਨਹਾਉਣ ਦਾ ਟਾਈਮ ਹੋ ਗਿਆ। ਉਹ ਵੀ ਮੰਮੀ ਪਿੱਛੇ ਪੰਗੇ ਲੈਂਦੀ ਫਿਰਦੀ ਆ, ਉਹ ਚੈੱਕ ਕਰਾ ਓਏ, ਉਹ ਦੇਖੀ, ਉਹ ਜਾਣ ਕੇ ਜੀ ਅੱਜ ਵੀਡੀਓ ਜਾਉਣ ਦੀ ਮਾਰੀ ਕੰਗੇ ਕੁੰਗੇ ਲਈ ਫਿਰਦੀ ਹੈਗੀ।
ਵਾਲ ਵਾਈ ਜਾਂਦੀ ਮਾਸੀ।
ਕੰਮ ਦਾ ਸਿੰਘ ਤਿੰਨ ਹੀ ਕਰਦੇ ਆ।
ਤਿੰਨ ਸਿੰਘਾਂ ਨੇ ਕੰਮ ਕਰਤਾ।
ਆਹ ਦੇ ਸ਼ਾਸਤਰ ਸਿੰਘਾਂ ਦੇ, ਆਹ ਸਿੰਘ ਤਿੰਨ ਕੰਮ ਕਰਦੇ ਆ। ਤੇ ਹੁਣ ਨਾ ਅਸੀਂ ਲੇਟ ਹੋਈ ਜਾਂਦੇ ਆ ਤੇ ਅਸੀਂ ਨਹਾ ਨੂਹ ਲਗੇ, ਫਰੈਸ਼ ਹੋ ਜਾਈਏ, ਦੋਨੇ ਵਿਹਲੇ ਹੋ ਗਏ, ਫਰੈਸ਼ ਹੋ ਗਏ ਆ ਗਏ ਜੀ, ਤੇ ਆਪਣਾ ਵਲੌਗ ਬਣ ਗਿਆ। ਹੁਣ ਐਂਡਿੰਗ ਹੋਣ ਵਾਲੀ ਆ ਤੇ ਜਿੰਨੇ ਵੀ ਚੈਲੰਜ ਲਏ ਆ ਆਪਾਂ ਸਾਰੇ ਪੂਰੇ ਕਰਾਂਗੇ।
ਵਲੌਗ ਦੀ ਆਪਣੇ ਦੀ ਐਂਡਿੰਗ ਆਈ।
ਤੇ
ਵਿਊ ਕਰ ਦਿਓ ਬਸ।
ਵਿਊ
ਕੀ ਕਰਦੇ ਹੋ?
ਵਿਊ।
ਕਰ, ਹਾਂ, ਟਾਰਗੇਟ ਤੋੜਦਾ
ਹਾਂ, ਟਾਰਗੇਟ ਸਾਡਾ ਪੂਰਾ ਕਰ ਦਿਓ। ਤੇ ਧੰਨਵਾਦ ਜੀ, ਵੀ ਧੰਨਵਾਦ ਕਰੀ, ਮੈਨੂੰ ਕਰਨਾ ਨਹੀਂ ਆਉਂਦਾ।
ਤੁਹਾਨੂੰ, ਮੈਨੂੰ ਵੀ ਨਹੀਂ ਆਉਂਦਾ।
ਹੁਣ ਕਰਦੇ ਯਾਰ ਬਰਾੜਾ, ਧੰਨਵਾਦ ਕਰੀ।
ਸੋ ਬਾਏ ਗਾਇਸ,
ਧੰਨਵਾਦ।
ਬਾਏ ਬਾਏ, ਹਾਲੇਲੂਇਆ, ਟਾਟਾ।
ਧੰਨਵਾਦ।